ਜਿਵੇਂ ਹਾਈ ਕੋਰਟ ਦਾ ਇੱਕ ਬਿਆਨ ਆਇਆ, ਉਸ ਬਿਆਨ ਦੇ ਵਿੱਚ ਹਾਈ ਕੋਰਟ ਨੇ ਕਿਹਾ ਹੈ ਵੀ ਵਿਦਿਆਰਥੀਆਂ ਨੂੰ ਕਿਹਾ ਜਾਂਦਾ ਹੈ ਵੀ ਤੁਸੀਂ ਆਪਣੀਆਂ ਕਲਾਸਾਂ ਲਾਓ, ਪੇਪਰ ਦਿਓ, ਵੀ ਪ੍ਰੋਟੈਸਟ ਕਰਨਾ ਤੁਹਾਡਾ ਕੰਮ ਨਹੀਂ ਹੈਗਾ। ਯੂਨੀਵਰਸਿਟੀ ਵਿਦਿਆਰਥੀਆਂ ਦੇ ਦੀ ਪੜ੍ਹਾਈ ਲਈ ਬਣੀ ਹੈ, ਚੋਣਾਂ ਦੇ ਲਈ ਨਹੀਂ ਬਣੀ। ਤੇ ਦੇਖੋ, ਹੁਣ ਅਸੀਂ ਵੀ ਗੱਲ ਕਰਨਾ ਚਾਹੁੰਦੇ ਹਾਂ ਇਹ ਵੀ ਯੂਨੀਵਰਸਿਟੀ ਦਾ ਇੱਕ ਜਮਹੂਰੀ ਅਦਾਰਾ, ਜਿਹਦੇ ਵਿੱਚ ਯੂਨੀਵਰਸਿਟੀ ਦੀ ਫੀਸ ਤੋਂ ਲੈ ਕੇ, ਹੋਸਟਲਾਂ ਤੋਂ ਲੈ ਕੇ ਪ੍ਰੋਫੈਸਰਾਂ ਤੱਕ ਦੇ ਹਰ ਫੈਸਲੇ ਲਏ ਜਾਂਦੇ ਸੀਗੇ, ਉਸ ਅਦਾਰੇ ਨੂੰ ਜਦੋਂ ਅੱਜ ਭੰਗ ਕੀਤਾ ਜਾ ਰਿਹਾ ਹੈ ਤਾਂ ਇੱਥੋਂ ਦੇ ਵਿਦਿਆਰਥੀ ਆਪਣੀ ਆਵਾਜ਼ ਕਿਉਂ ਨਾ ਚੁੱਕਣ? ਜੇ ਦੇਖੋ, ਅਦਾਲਤਾਂ ਦਾ ਇਤਿਹਾਸ ਵਿੱਚ ਵੀ ਆਪਾਂ ਦੇਖੀਏ ਵੀ ਅਦਾਲਤਾਂ ਦਾ ਜੋ ਰੋਲ ਰਿਹਾ, ਉਹ ਅਕਸਰ ਹੀ ਲੋਕਾਂ ਦੇ ਖਿਲਾਫ ਜਿਹੜੇ ਵਰਡਿਕਟਸ ਆਉਂਦੇ ਨੇ, ਜਿਹੜੀ ਸੁਣਵਾਈ ਹੁੰਦੀ ਹੈ, ਉਹਦੇ 'ਚ ਰਿਹਾ। ਤੁਸੀਂ ਦੇਖੋ, ਪੰਜਾਬ ਦੇ ਪਾਣੀਆਂ ਦਾ ਮਸਲਾ, ਚੰਡੀਗੜ੍ਹ ਦਾ ਮਸਲਾ, ਹੋਰ ਕਿੰਨੇ ਲੋਕਾਂ ਦੇ ਮਸਲੇ ਹੁੰਦੇ ਨੇ ਜਿਹੜੀ ਅਦਾਲਤਾਂ ਦੇ ਕਰਕੇ ਹੀ ਲੋਕਾਂ ਦੇ ਖਿਲਾਫ ਫੈਸਲੇ ਸੁਣਾਏ ਜਾਂਦੇ ਨੇ। ਇਸ ਕਰਕੇ ਅਸੀਂ ਇਹ ਸਮਝਦੇ ਹਾਂ ਇਸ ਵੇਲੇ ਵੀ ਅਦਾਲਤ ਦਾ ਇਹ ਬਿਆਨ ਬਹੁਤ ਗਲਤ ਹੈ, ਗੈਰ ਜਮਹੂਰੀ ਹੈ। ਸਾਨੂੰ ਪੜ੍ਹਾਈ ਦਾ ਹੱਕ ਬਚਾਉਣ ਦੇ ਲਈ ਅੱਜ ਸੰਘਰਸ਼ ਕਰਨਾ ਪੈ ਰਿਹਾ, ਤੇ ਸਗੋਂ ਜਿਹੜੇ ਵੀ ਜਮਹੂਰੀ ਅਦਾਰੇ ਨੇ, ਜਿਹੜੇ ਵੀ ਜਮਹੂਰੀ ਜਥੇਬੰਦੀਆਂ ਨੇ, ਉਹ ਸਾਰੇ ਮਦਦ ਕਰ ਰਹੇ ਨੇ, ਨਾਲ ਖੜ੍ਹ ਰਹੇ ਨੇ, ਕਿਉਂਕਿ ਜਮਹੂਰੀਅਤ ਦੇ ਬਿਨਾਂ ਸਿੱਖਿਆ ਦਾ, ਜਮਹੂਰੀਅਤ ਦੇ ਬਿਨਾਂ ਆਜ਼ਾਦੀ ਦਾ ਤੁਸੀਂ ਕਹੋ ਵੀ ਕੋਈ ਫਾਇਦਾ ਨਹੀਂਗਾ। ਉਹ ਸਿਰਫ ਇੱਕ ਤਰ੍ਹਾਂ ਦੀ ਵਿਚਾਰਧਾਰਾ ਤੁਹਾਡੇ ਮਨਾਂ ਵਿੱਚ ਪਾਉਣ ਦੀ ਕੋਸ਼ਿਸ਼ ਹੋਊਗੀ। ਇਸ ਕਰਕੇ ਅੱਜ ਜ਼ਰੂਰੀ ਹੈ ਵੀ ਆਪਾਂ ਇਹ ਯਾਦ ਰੱਖੀਏ ਆਪਣਾ ਸੰਘਰਸ਼ ਕਿਉਂ ਹੈ, ਕਿਉਂ ਜ਼ਰੂਰੀ ਹੈ, ਡਟੇ ਡਟੇ ਰਹੀਏ। ਅਸੀਂ ਜਲਦੀ ਵੀਹ ਤਰੀਕ ਨੂੰ ਇੱਕ ਮੀਟਿੰਗ ਸੱਦ ਰਹੇ ਹਾਂ। ਜਿਵੇਂ ਅਸੀਂ ਅਸੀਂ ਪਹਿਲਾਂ ਦਸ ਤਰੀਕ ਤੋਂ ਪਹਿਲਾਂ ਇੱਕ ਮੀਟਿੰਗ ਸੱਦ ਸੱਦ ਕੇ ਸਾਰੀ ਪੰਜਾਬ ਦੀਆਂ ਜਥੇਬੰਦੀਆਂ ਨੂੰ ਨਾਲ ਗੱਲਬਾਤ ਕਰਕੇ, ਤਾਲਮੇਲ ਕਰਕੇ ਦਸ ਦੀ ਕਾਲ ਦਿੱਤੀ, ਉਵੇਂ ਹੀ ਅਸੀਂ ਵੀਹ ਤਰੀਕ ਨੂੰ ਮੀਟਿੰਗ ਕਰਕੇ ਅਗਲੀ ਕਾਲ ਦੇਵਾਂਗੇ। ਸੋ ਸਾਰਿਆਂ ਨੂੰ ਅਪੀਲ ਹੈ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉਸ ਕਾਲ ਵਿੱਚ ਸ਼ਾਮਲ ਹੋਇਓ। ਅਸੀਂ ਦੇਖੋ, ਅਸੀਂ ਪਹਿਲਾਂ ਐਲਾਨ ਕਰ ਦਿੱਤਾ ਸੀਗਾ ਵੀ ਜੇ ਸੈਨੇਟ ਦੇ ਇਲੈਕਸ਼ਨ ਨਹੀਂ ਹੁੰਦੇ ਤਾਂ ਅਸੀਂ ਪੇਪਰ ਨਹੀਂ ਹੋਣ ਦੇਵਾਂਗੇ, ਤੇ ਯੂਨੀਵਰਸਿਟੀ ਨੇ ਆਪ ਹੀ ਪੇਪਰ ਪੋਸਟਪੋਨ ਕਰ ਦਿੱਤੇ, ਤੇ ਇਹ ਵੀ ਆਪਣੀ ਜਿੱਤ ਹੈ ਵੀ ਯੂਨੀਵਰਸਿਟੀ ਸਾਡੇ ਦਬਾਅ ਹੇਠ ਆ ਰਹੀ ਹੈ। ਇਸ ਕਰਕੇ ਦੋਸਤੋ, ਜਿੱਤ ਨੇੜੇ ਹੈ ਤੇ ਹੁਣ ਜ਼ੋਰ ਹੈ ਵੀ ਆਪਾਂ ਹਮਲਾ ਮਾਰੀਏ। ਵੱਧ ਤੋਂ ਵੱਧ ਗਿਣਤੀ ਦੇ ਵਿੱਚ ਅਗਲੀ ਕਾਲ ਵਿੱਚ ਜ਼ਰੂਰ ਸ਼ਾਮਲ ਹੋਇਓ।
ਠੀਕ ਹੈ। ਹੋਰ ਆਪਣੇ ਸ਼ਮੀਰ ਵੀਰ
ਹਾਂਜੀ,
ਤੇ ਉਹ ਮੈਂ ਕਿਹਾ ਦਿਖਾਈ ਨਹੀਂ ਦੇ ਰਹੇ, ਕਿੱਧਰ ਗਏ?
ਉਹ ਪਤਾ ਨਹੀਂ, ਮੈਨੂੰ ਲੱਗਦਾ ਆਈ ਨਹੀਂ ਉਹ ਹਜੇ ਇੱਥੇ ਸਵੇਰੇ।
ਕੋਈ ਹੋਰ ਗੱਲਬਾਤ?
ਹੋਰ ਗੱਲਬਾਤ ਇਹ ਕਰਨਾ ਚਾਹਾਂਗੇ ਵੀ ਜਿਵੇਂ ਅੱਜ ਸਵੇਰ ਦੀ ਹੀ ਖਬਰ ਹੈ, ਸਾਨੂੰ ਉਹਨੇ ਫੋਨ ਆਇਆ ਸੀਗਾ ਵੀ ਚੰਡੀਗੜ੍ਹ ਪੁਲਿਸ ਨੇ, ਚੰਡੀਗੜ੍ਹ ਪੁਲਿਸ ਦੇ ਇੱਕ ਏ ਆਈ ਸੀ ਏਐਸਆਈ ਨੇ ਐਫ ਆਈ ਆਰ ਦਰਜ ਕੀਤੀ ਹੈ ਅਣਪਛਾਤੇ ਬੰਦਿਆਂ ਤੇ, ਤੇ ਉਹਦਾ ਨੰਬਰ ਵੀ ਨਹੀਂ ਦੱਸਿਆ ਵੀ ਕਿੰਨੇ ਬੰਦਿਆਂ ਤੇ ਕੀਤੀ ਹੈ। ਜਿਵੇਂ ਦਸ ਤਰੀਕ ਨੂੰ ਇੱਥੇ ਬੈਰੀਕੇਡਿੰਗ ਸੀਗੀ, ਲਾਠੀ ਚਾਰਜ ਹੋਇਆ, ਪਰ ਲੋਕ ਬੈਰੀਕੇਡ ਤੋੜ ਕੇ ਅੰਦਰ ਦਾਖਲ ਹੋਏ ਯੂਨੀਵਰਸਿਟੀ ਦੇ।
ਹਾਂਜੀ ਹਾਂਜੀ ਹਾਂਜੀ
ਹੁਣ ਉਹਨਾਂ ਨੇ ਜੋ ਲੋਕ ਇੱਕ ਨੰਬਰ ਗੇਟ ਤੇ ਸੀਗੇ ਉਸ ਦਿਨ, ਉਹ ਅਣਪਛਾਤੇ ਲੋਕਾਂ ਤੇ ਐਫ ਆਈ ਆਰ ਦਰਜ ਕਰ ਦਿੱਤੀ ਹੈ।
ਹਾਂਜੀ। ਅੱਛਾ ਜੀ।
ਅਸੀਂ ਇਹਦੀ ਨਿਖੇਧੀ ਕਰਦੇ ਹਾਂ, ਇਹ ਬਹੁਤ ਗਲਤ ਚੀਜ਼ ਹੈ। ਪੁਲਿਸ ਜਦੋਂ ਆਪ ਲਾਠੀਚਾਰਜ ਕਰ ਰਹੀ ਹੈ, ਜਦੋਂ ਆਪ ਲੋਕਾਂ ਨੂੰ ਖਿੱਚ-ਖਿੱਚ ਕੇ ਬੱਸਾਂ ਵਿੱਚ ਤੁੰਨ ਰਹੀ ਹੈ, ਤੇ ਉੱਥੇ ਲੋਕ ਜੇ ਜੇ ਬੈਰੀਕੇਡ ਤੋੜ ਕੇ ਅੰਦਰ ਦਾਖਲ ਹੋ ਰਹੇ ਨੇ, ਤਾਂ ਇਹ ਦੇਖਣਾ ਚਾਹੀਦਾ ਵੀ ਲੋਕ ਕਿਉਂ ਦਾਖਲ ਹੋ ਰਹੇ ਨੇ, ਕਿਉਂ ਲੋਕਾਂ ਨੂੰ ਅੱਜ ਮਜਬੂਰ ਕੀਤਾ ਜਾ ਰਿਹਾ ਵੀ ਉਹ ਵਿਰੋਧ ਕਰਨ, ਉਹ ਪ੍ਰੋਟੈਸਟ ਕਰਨ।
ਹਾਂਜੀ
ਲੋਕਾਂ ਨੂੰ ਕੋਈ ਸ਼ੌਂਕ ਨਹੀਂ ਹੁੰਦਾ ਵੀ ਉਹ ਲਾਠੀਚਾਰਜ ਵੀ ਸਹਿ ਸਹਿ ਮਤਲਬ ਸਹਿ ਲੈਣ ਤੇ ਉਹ ਪੁਲਿਸ ਦੀ ਜਿਹੜਾ ਜ਼ਬਰ ਹੈ ਉਹ ਸਹਿਣ ਤੇ ਉਹ ਉਹ ਸਹਿਣ ਦੇ ਬਾਵਜੂਦ ਵੀ ਆਪਣਾ ਵਿਰੋਧ ਦਰਜ ਕਰਾਉਣ। ਅੱਜ ਸਾਡੀ ਮਜਬੂਰੀ ਬਣ ਗਈ ਵੀ ਆਪਾਂ ਇਸ ਹੱਦ ਤੱਕ ਆਪਣਾ ਸੰਘਰਸ਼ ਚਲਾਈਏ। ਇਸ ਕਰਕੇ ਅਸੀਂ ਇਹੀ ਕਹਿਣਾ ਚਾਹੁੰਦੇ ਵੀ ਅਸੀਂ ਸੰਘਰਸ਼ ਵਿੱਚ ਡਟੇ ਰਹਾਂਗੇ ਤੇ ਅਸੀਂ ਜੋ ਪਰਚੇ ਜੇ ਧਮਕਾਉਂਦੇ ਨੇ ਅੱਗੇ ਵੀ ਪਰਚੇ ਦਰਜ ਕਰਾਂਗੇ ਬੰਦਿਆਂ ਤੇ, ਕੌਣ ਬੰਦੇ ਬੰਦਿਆਂ ਤੇ ਜਾਂ ਫਿਰ ਅੱਗੇ ਕੋਈ ਗੱਲ ਹੁੰਦੀ ਹੈ, ਅਸੀਂ ਉਹਦੀ ਵੀ ਨਿਖੇਧੀ ਕਰਦੇ ਹਾਂ ਤੇ ਆਪਣਾ ਸੰਘਰਸ਼ ਜਿਹੜਾ ਉਹ ਆਪਾਂ ਲੜਾਂਗੇ ਤੇ ਜਿੱਤਾਂਗੇ।
ਠੀਕ ਹੈ, ਠੀਕ ਹੈ ਜੀ। ਮੋਰਚਾ ਚੜ੍ਹਦੀ ਕਲਾ ਦੇ ਵਿੱਚ।
ਬਿਲਕੁਲ ਜੀ, ਬਿਲਕੁਲ ਚੜ੍ਹਦੀ ਕਲਾ 'ਚ ਹੈ। ਤੁਸੀਂ ਦੇਖੋ ਇੱਥੇ ਸ਼ਾਮ ਵੇਲੇ ਦੋ ਤੋਂ ਤਿੰਨ ਸੌ ਬੰਦਾ ਇੱਥੇ ਰੋਜ਼ ਹੀ ਹੁੰਦਾ ਤੇ ਯੂਨੀਵਰਸਿਟੀ ਦੇ ਵਿੱਚ, ਯੂਨੀਵਰਸਿਟੀ ਦੇ ਇਤਿਹਾਸ ਦੇ ਵਿੱਚ ਇਹ ਇੰਨਾ ਵੱਡਾ ਧਰਨਾ ਕਦੇ ਵੀ ਨਹੀਂ ਲੱਗਿਆ। ਇੱਥੇ ਬਾਰਾਂ ਹਜ਼ਾਰ ਦਾ ਇਕੱਠ ਕਦੇ ਨਹੀਂ ਹੋਇਆ। ਇੱਥੇ ਇੰਨੇ ਵੱਡੇ ਪੱਧਰ ਦਾ ਸਾਨੂੰ ਸਮਰਥਨ ਪੰਜਾਬ ਦੀਆਂ, ਜਾਂ ਫਿਰ ਤੁਸੀਂ ਦੇਖੋ ਕੱਲ੍ਹ ਇੱਥੇ ਮੱਧ ਪ੍ਰਦੇਸ਼ ਤੋਂ ਇੱਕ ਜਥੇਬੰਦੀ ਸਮਰਥਨ ਕਰਨ ਆਈ ਸੀ।
ਹਾਂਜੀ ਹਾਂਜੀ
ਇਸ ਪੱਧਰ ਦਾ ਜਿਹੜਾ ਸਮਰਥਨ ਹੈ ਇੱਕ ਸੰਘਰਸ਼ ਨੂੰ ਇਸ ਯੂਨੀਵਰਸਿਟੀ ਦੇ ਵਿੱਚ ਪਹਿਲਾਂ ਕਦੇ ਵੀ ਨਹੀਂ ਮਿਲਿਆ। ਇਸ ਕਰਕੇ ਸਾਨੂੰ ਪੂਰਾ ਭਰੋਸਾ ਹੈ ਵੀ ਸਾਡਾ ਸੰਘਰਸ਼ ਨੇਪਰੇ ਚੜੂਗਾ।
ਠੀਕ ਹੈ ਜੀ, ਧੰਨਵਾਦ ਬਹੁਤ ਭੈਣੇ ਗੱਲ ਕਰਨ ਲਈ।
ਧੰਨਵਾਦ ਜੀ।